ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਹੇਰਾਨ, ਜਿਲ੍ਹਾ ਜਲੰਧਰ, ਤਹਿਸੀਲ ਨਕੋਦਰ। ਦੋਸਤੋ, ਅੱਜ ਦੀ ਵੀਡੀਓ 'ਚ ਦੂਜੇ ਸੂਏ ਤਾਜ਼ੀ ਸੂਈ ਜਰਸੀ ਦਿਖਾਉਣੀ ਆ, ਚੰਗੇ ਥਣ ਹਵਾਨੇ ਵਾਲੀ, ਤੇ ਵੀਡੀਓ ਨੂੰ ਐਂਡ ਤਾਈਂ ਵੇਖਿਆ ਜੇ।
ਇੱਧਰ ਨੂੰ ਮੋੜ ਲੈ।
ਜਿਹਨੂੰ ਪਸੰਦ ਆ ਜੂਗੀ ਇੱਥੇ ਆ ਕੇ ਆਪਦੀ ਤਸੱਲੀ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਹਾਂਜੀ ਦੋਸਤੋ, ਦੂਜਾ ਸੂਆ ਵੈੜ ਸੂਈ ਆ, ਚੌਵੀ ਦਿਨ ਬਾਈ ਕਹਿੰਦਾ ਸੂਈ ਨੂੰ ਸਮਾਂ ਹੋ ਗਿਆ। ਗਿਆਰਾਂ ਕਿਲੋ ਦੁੱਧ ਬਾਈ ਕਹਿੰਦਾ ਇਸ ਟਾਈਮ ਥੱਲੇ ਕੰਡੇ ਵਾਲਾ ਤਿਆਰ ਆ। ਹਵਾਨਾ ਦੋਸਤੋ ਚੰਗਾ ਤਿਆਰ ਕੀਤਾ ਹੋਇਆ। ਵੀਡੀਓ ਬਣਾਉਣ ਦਾ ਸਮਾਂ ਦੋਸਤੋ ਦੁਪਹਿਰ ਦੇ ਇੱਕ ਵੱਜ ਚੁੱਕੇ ਆ, ਉਸ ਵੇਲੇ ਵੀ ਜੱਜਮੈਂਟ ਕਰਿਆ ਕਰਿਆ ਜੇ। ਥਣ ਦੋਸਤੋ ਮੈਂ ਨੇੜ ਤੋਂ ਚੈੱਕ ਕਰਾ ਦਿੰਦਾ। ਥਣ ਦੋਸਤੋ ਸੋਹਣੇ ਨਿਖਰਵੇਂ ਕੱਲੇ ਕੱਲੇ ਗੈਪ 'ਚ ਲੱਗੇ ਹੋਏ ਆ, ਫੋਰ ਸ਼ੈਂਕ ਭੋਰਾ ਨਹੀਂ। ਥਣ ਦੋਸਤੋ ਚਵਾਈਆ ਲੱਗਿਆ ਹੋਇਆ, ਫੋਰ ਸ਼ੈਂਕ ਭੋਰਾ ਨਹੀਂ। ਕੱਦ ਕਾਠ ਦੋਸਤੋ ਚੰਗਾ, ਵੱਡਾ ਕੱਦ ਕਾਠ ਆ। ਹਾਂਜੀ ਦੋਸਤੋ, ਆਹ ਬੱਚਾ, ਬੱਚਾ ਮਗਰ ਵੱਛਾ, ਜਰਸੀ ਨਸਲ ਦਾ, ਚੌਵੀ ਦਿਨ ਬਾਈ ਕਹਿੰਦਾ ਸੂਈ ਨੂੰ ਸਮਾਂ ਹੋ ਗਿਆ। ਬੱਚਾ ਦੋਸਤੋ ਜਰਸੀ ਦਾ ਵੱਛਾ। ਹਾਂਜੀ ਦੋਸਤੋ, ਬਾਈ ਨੇ ਰੇਟ ਰੱਖਿਆ ਹੋਇਆ ਪੈਂਤੀ ਹਜ਼ਾਰ ਰੁਪਈਆ, ਉਹ 'ਚੋਂ ਬਾਈ ਕਹਿੰਦਾ ਮਾਣ ਤਾਣ ਹੋ ਜਾਊਗਾ। ਦੋਸਤੋ, ਮੇਰੀਆਂ ਸਾਰੀਆਂ ਵੀਡੀਓ ਰੂਟੀਨ 'ਚ ਦੇਖਣ ਲਈ ਔਰ ਚੈਨਲ ਨੂੰ ਸਾਰਾ ਪਿਆਰ ਸਤਿਕਾਰ ਦੇਣ ਲਈ ਮੈਂ ਸਾਰਿਆਂ ਭੈਣਾਂ ਭਰਾਵਾਂ ਦਿਲੋਂ ਧੰਨਵਾਦ ਕਰਦਾ ਜੀ।
ਇੱਧਰ ਨੂੰ ਜਾ।
ਉਮੀਦ ਆ ਆਉਣ ਵਾਲੇ ਟਾਈਮ 'ਚ ਐਂ ਪਿਆਰ ਸਤਿਕਾਰ ਬਣਾਈ ਰੱਖੋਗੇ। ਮਿਲਦੇ ਹਾਂ ਜਲਦ ਨਵੀਂ ਵੀਡੀਓ ਨਾਲ। ਵੀਡੀਓ ਨੂੰ ਐਂਡ ਤਾਈਂ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ।